ਲਓ ਵੀ ਦੋਸਤੋ, ਜਿਹੜੇ ਭਰਾ ਕੋਈ ਮਾਰਵਾੜੀ ਵਛੇਰਾ ਚੰਗੇ ਖਾਨਦਾਨ ਦਾ, ਚੰਗੇ ਮਾਰਕੇ ਦਾ ਤੇ ਜਾਇਜ਼ ਮੁੱਲ ਵਿੱਚ ਭਾਲਦੇ, ਚੰਗਾ ਸੋਹਣਾ ਘਰੇ ਖੜਾ ਵੀ ਸੋਹਣਾ ਲੱਗੇ, ਤਾਂ ਉਹ ਇੱਕ ਵਾਰ ਆਹ ਵੀਡੀਓ ਦੇਖ ਲਓ। ਮੱਥੇ ਪਟੇ, ਦੋ ਪੈਰ ਚਿੱਟਿਆਂ ਦਾ ਵਛੇਰਾ ਮਿੱਤਰ, ਰੰਗ ਰੁੰਗ ਵੀ ਐਨ ਪੂਰਾ ਚਮਕਾ ਮਾਰਦਾ, ਪੂਰੀ ਟੌਪ ਕਲਾ ਕਲਾਸ ਦਾ ਵਛੇਰਾ ਤੇ ਬਣ ਵੀ ਭਾਅ ਸੈਰੀ ਜਾਊ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਜੀ। ਅੱਜ ਦੀ ਇਹ ਵੀਡੀਓ ਨੌ ਜਨਵਰੀ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦੀ ਵੀਡੀਓ ਹੈ ਜੀ। ਤੇ ਮਿੱਤਰੋ, ਅੱਜ ਤੁਹਾਡੇ ਲਈ ਮਾਰਵਾੜੀ ਵਛੇਰਾ ਬਹੁਤ ਟੌਪ ਦਾ ਲਿਆਏ ਆ। ਮੱਥੇ ਪਟਾ, ਦੋ ਪੈਰ ਚਿੱਟੇ, ਰੰਗ ਰੂੰਗ ਦੇਖੋ ਕਿੰਨਾ ਸੋਹਣਾ, ਪਤਲੀ ਚਮੜੀ ਦਾ, ਚਮਕਾ ਮਾਰਦਾ ਹੈ ਵੀ ਚੰਗੇ ਘੋੜੇ ਦਾ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਵੀਡੀਓ ਦੇ ਵਿੱਚ ਹੀ ਆਪਾਂ ਸਾਰੀ ਡਿਟੇਲ ਦੇ ਦੇਣੀ। ਜੇ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਿੱਤਰੋ, ਅੱਜ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਵਛੇਰੇ ਦੀ ਡਿਟੇਲ। ਗਿਆਰਾਂ ਮਹੀਨੇ ਉਮਰ ਆ ਬੱਚੇ ਦੀ ਜੀ, ਆਲੀਸ਼ਾਨ ਲਾਈਨ ਚੋਂ ਆ, ਮੱਥੇ ਬਲੇਜ, ਮਗਰਲੇ ਦੋ ਪੈਰ ਚਿੱਟੇ, ਮਾਰਕਾ ਬਹੁਤ ਸੋਹਣਾ ਤੇ ਗਰਦਨ ਗੁਰਦਨ ਵਾਲੇ ਪੱਖੋਂ ਵੀ ਸੋਹਣਾ, ਆਲੀਸ਼ਾਨ ਬਲੱਡ ਲਾਈਨ ਆ। ਕੰਨ ਜਮਾਂ ਦੋਸਤੋ ਦੋ ਦੋ ਇੰਚੀ ਦਾ ਹੀ ਆ, ਬਹੁਤ ਛੋਟਾ ਕੰਨ ਆ, ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਆ ਕੇ ਦੇਖੋ। ਤੇ ਬੱਚੇ ਨੇ ਹਜੇ ਆਪਦੇ ਆਪ ਨੂੰ ਇੰਨਾ ਪਰਫੋਰਮ ਨਹੀਂ ਕੀਤਾ, ਨਵਾਂ ਹੀ ਆਇਆ ਸੀ। ਕਈ ਵਾਰ ਉੱਧਰ ਜਾਂਦਾ ਨਵਾਂ ਜਾਨਵਰ, ਆਪਦੇ ਆਪ ਨੂੰ ਇੱਕ ਦੋ ਦਿਨ ਲਾ ਹੀ ਜਾਂਦਾ ਨਵੇਂ ਘਰੇ ਆ ਕੇ ਆਪਦੇ ਆਪ ਨੂੰ ਢਾਲਣ 'ਚ, ਹੈ ਨਾ। ਤੇ ਬੱਚੇ ਨੇ ਓਨਾ ਸੋਹਣਾ ਪਰਫੋਰਮ ਨਹੀਂ ਕੀਤਾ। ਇੱਕ ਜਿਹੜਾ ਮੁੰਡਾ ਵੀਡੀਓ ਬਣਾਉਂਦਾ ਉਹ ਵੀ ਹਜੇ ਨਵਾਂ ਸੀ ਤੇ ਦੋਨਾਂ ਦੇ ਮੰਨ ਲਓ ਆਪਦੇ ਇੱਕ ਦੂਜੇ ਨਾਲ ਹਜੇ ਅਟੈਚਮੈਂਟ ਨਾ ਹੋਣ ਕਰਕੇ ਇੱਕ ਦੂਜੇ ਨੇ ਇੰਨਾ ਵਧੀਆ ਪਰਫੋਰਮ ਨਹੀਂ ਕੀਤਾ, ਪਰ ਜਿਹੜੀ ਕੁਆਲਿਟੀ ਉਹ ਤੁਸੀਂ ਦੇਖ ਸਕਦੇ ਹੋ ਬੱਚੇ ਦੀ। ਪੁੱਠਾ ਪੱਠਾ ਬਹੁਤ ਸੋਹਣਾ। ਹਾਈਟ ਦੀ ਗੱਲ ਕਰੀਏ ਤਾਂ ਦੋਸਤੋ ਉਣਾਹਠ ਇੰਚ ਦੇ ਆਸ-ਪਾਸ ਬੱਚੇ ਦੀ ਹਾਈਟ ਹੋਈ ਖੜੀ ਆ, ਅਠਵੰਜਾ ਤੋਂ ਪਲੱਸ ਹੀ ਹੋਊ। ਤੇ ਆਲੀਸ਼ਾਨ ਲਾਈਨ ਚੋਂ ਦਿਲਸਾਨ ਘੋੜੇ ਦਾ ਪੋਤਾ ਆ ਗਿਆ, ਆਲੀਸ਼ਾਨ ਦਾ ਪੜੋਤਾ ਆ ਗਿਆ ਤੇ ਰਾਜਵੰਸ਼ ਘੋੜਾ ਇਹਦਾ ਬਾਪ ਦੋਸਤੋ ਚੈਂਪੀਅਨ ਰਿਹਾ ਹੋਇਆ, ਰਾਜਵੰਸ਼ ਦਾ ਬੱਚਾ, ਚੰਗਾ ਘੋੜਾ ਬਣਨ ਵਾਲਾ। ਕਹਿਣ ਦਾ ਮਤਲਬ ਖਾਨਦਾਨ ਵੀ ਚੰਗਾ, ਮਾਂ ਵਾਲੇ ਪੱਖੋਂ ਵੀ ਚੰਗੀ ਬਲੱਡ ਲਾਈਨ ਆ। ਤੇ ਬਾਕੀ ਮਾਰਕਿੰਗ ਦੀ ਗੱਲ ਕਰੀਏ ਤਾਂ ਦੋਸਤੋ ਆਪਾਂ ਆਪਾਂ ਨੂੰ ਪਤਾ ਅੱਜ ਕੱਲ੍ਹ ਮੱਥੇ ਪਟਾ, ਦੋ ਪੈਰ ਚਿੱਟਾ ਕਰੇਜ਼ ਜ਼ਿਆਦਾ ਥੋੜ੍ਹਾ ਜਿਹਾ। ਤੇ ਮਿੱਤਰੋ, ਉਹ ਹਿਸਾਬ ਨੂੰ ਦੇਖਦੇ ਹੋਏ ਰੇਟ ਜਾਇਜ਼ 'ਚ ਤੁਹਾਡੇ ਲਈ ਚੰਗਾ ਵਛੇਰਾ ਬਣਨ ਵਾਲਾ ਲਿਆ ਤਾ। ਜਿਹੜਾ ਵੀ ਕੋਈ ਭਰਾ ਚੰਗਾ ਘੋੜਾ ਖਰੀਦਣ ਦਾ ਜਾਂ ਘਰੇ ਬਣਾਉਣ ਦਾ ਚਾਹਵਾਨ ਹੋਇਆ, ਇੱਕ ਵਾਰ ਬੱਚਾ ਜ਼ਰੂਰ ਦੇਖੋ, ਨੰਬਰ ਥੱਲੇ ਦੇ ਦਿੱਤਾ।